ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਜਦੋਂ ਵੀ ਕੋਈ ਵਰਕ ਪਰਮਿਟ ਦੇ ਉੱਤੇ Canada ਵਿੱਚ ਆਉਂਦਾ ਹੈ ਜਾਂ ਫਿਰ Canada ਵਿੱਚ ਆ ਕੇ ਉਹ ਅੱਗੇ LMIA ਲੈਂਦਾ ਹੈ, ਤਾਂ ਕਲੋਜ਼ਡ ਵਰਕ ਪਰਮਿਟ ਉਹਨਾਂ ਕੋਲ ਹੁੰਦਾ ਹੈ। ਪਰ ਜੇਕਰ ਉਹ ਕੰਮ ਦੇ ਉੱਤੇ ਤੰਗ ਪਰੇਸ਼ਾਨ ਹੋਣ, ਅਜਿਹੇ ਵਿੱਚ ਉਹ ਵਲਨਰੇਬਲ ਵਰਕ ਪਰਮਿਟ ਜੋ ਓਪਨ ਵਰਕ ਪਰਮਿਟ ਵਾਸਤੇ ਅਪਲਾਈ ਕਰ ਸਕਦੇ ਨੇ। ਆਖਿਰ ਵਰਕ ਪਰਮਿਟ ਹੈ ਕੀ ਤੇ ਕਿੰਨੇ ਸਮੇਂ ਲਈ ਮਿਲਦਾ ਹੈ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਦਰਅਸਲ ਜੋ Canada ਦੀ ਪਾਰਲੀਮੈਂਟ ਵਿੱਚ Canada ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੀਚ ਡਿਆਬ ਨੂੰ NDP ਦੇ ਇੱਕ MP ਨੇ ਸਵਾਲ ਕੀਤਾ, ਜਿਸ ਵਿੱਚ ਉਹਨਾਂ ਨੇ ਇਹ ਸਵਾਲ ਕੀਤਾ ਕਿ ਟਰੂਡੋ ਏਅਰਪੋਰਟ ਦੇ ਉੱਤੇ ਨਿਊ ਰੈਸਟ ਕਾਰਪੋਰੇਸ਼ਨ ਜੋ ਕੰਪਨੀ ਜੋ ਮੀਲ ਕੰਟਰੈਕਟ ਹੈ ਉਹਨਾਂ ਦਾ, ਯਾਨੀ ਕਿ ਭੋਜਨ ਮੁਹੱਈਆ ਕਰਵਾਉਂਦੀ ਹੈ ਏਅਰ Canada ਨੂੰ, ਉਸ ਕੰਪਨੀ ਦਾ ਏਅਰ Canada ਦੇ ਨਾਲ ਕੰਟਰੈਕਟ ਜੋ ਜਾ ਰਿਹਾ ਹੈ, ਜਿਸ ਦੇ ਬਾਰੇ ਕੰਪਨੀ ਨੂੰ ਪਤਾ ਸੀ, ਫਿਰ ਵੀ ਕੰਪਨੀ ਨੇ LMIA ਦੇ ਕੇ ਪ੍ਰਵਾਸੀ ਕਾਮਿਆਂ ਨੂੰ ਹਾਇਰ ਕੀਤਾ ਤੇ ਉਹ ਹੁਣ ਵੱਡੀ ਗਿਣਤੀ ਪ੍ਰਵਾਸੀ ਕਾਮੇ ਨੇ ਜੋ ਕਿ ਉਸ ਕੰਪਨੀ ਨਾਲ ਕੰਮ ਕਰ ਰਹੇ ਨੇ। ਪਰ ਜਦੋਂ ਹੁਣ ਉਸ ਦਾ ਕੰਟਰੈਕਟ ਹੀ ਖਤਮ ਹੋ ਗਿਆ ਤਾਂ ਆਖਿਰ ਉਹ ਕਾਮੇ ਕਿੱਥੇ ਜਾਣਗੇ? ਉਹਨਾਂ ਨੂੰ ਓਪਨ ਵਰਕ ਪਰਮਿਟ ਦਿੱਤਾ ਜਾਵੇ, ਜਿਸ ਸੰਬੰਧੀ ਜ਼ਿਕਰ ਕਰਦੇ ਹੋਏ ਮੰਗ ਕੀਤੀ ਗਈ ਜੋ ਪਾਰਲੀਮੈਂਟ ਦੇ ਵਿੱਚ, ਜਿਸ ਤੋਂ ਬਾਅਦ Canada ਦੀ ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ ਜੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ, ਇਹ ਇੱਕ ਤਰ੍ਹਾਂ ਨਾਲ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਜਿਹੜੇ EMPLOYER ਜਿਨ੍ਹਾਂ ਨੂੰ ਕਾਮੇ ਨਹੀਂ ਮਿਲਦੇ, ਜੋ ਕੈਨੇਡੀਅਨ ਸਿਟੀਜ਼ਨ ਜਾਂ PR ਨੇ ਜੋ Canada ਵਿੱਚ, ਉਹਨਾਂ ਨੂੰ ਜਦੋਂ ਕੰਮ ਦੇ ਉੱਤੇ ਰੱਖਣ ਦੀ ਉਹ ਕੋਸ਼ਿਸ਼ ਕਰਦੇ ਨੇ ਪਰ ਫਿਰ ਵੀ ਉਹਨਾਂ ਨੂੰ ਕੋਈ ਕਾਮੇ ਨਹੀਂ ਮਿਲਦੇ, ਤਾਂ ਅਜਿਹੇ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਉਹ ਪ੍ਰਵਾਸੀ ਕਾਮਿਆਂ ਨੂੰ ਕੰਮ ਦੇ ਉੱਤੇ ਰੱਖ ਸਕਣ। ਤਾਂ ਇਸ ਮੌਕੇ ਇੱਕੋ ਮਾਮਲੇ ਦੇ ਉੱਤੇ ਤਾਂ ਕੋਈ ਕਮੈਂਟ ਨਹੀਂ ਕੀਤਾ ਗਿਆ, ਪਰ ਇੱਥੇ ਜ਼ਰੂਰ ਜ਼ਿਕਰਯੋਗ ਹੈ ਕਿ ਜੇਕਰ ਕਿਸੇ EMPLOYER ਦੇ ਕੋਲ ਅੱਗੇ ਹੋਰ ਕੰਮ ਨਹੀਂ ਹੁੰਦਾ ਪਰ ਉਹ ਕਲੋਜ਼ਡ ਵਰਕ ਪਰਮਿਟ ਦੇ ਉੱਤੇ ਉਸ ਕੋਲ ਕਾਮੇ ਹੋਣ ਜਾਂ ਫਿਰ ਉਸ ਕੋਲ ਜੋ ਕਾਮੇ ਕੰਮ ਕਰ ਰਹੇ ਨੇ ਉਹਨਾਂ ਦੇ ਨਾਲ ਕੋਈ ਮਾੜਾ ਵਤੀਰਾ ਹੋ ਰਿਹਾ ਹੋਵੇ, ਕਿਸੇ ਚੁਣੌਤੀ ਵਿੱਚੋਂ ਉਹ ਲੰਘ ਰਹੇ ਹੋਣ, ਅਜਿਹੇ ਵਿੱਚ ਉਹਨਾਂ ਕੋਲ ਮੌਕਾ ਹੁੰਦਾ ਹੈ ਕਿ ਉਹ ਵਲਨਰੇਬਲ ਵਰਕ ਪਰਮਿਟ ਦੇ ਲਈ ਅਪਲਾਈ ਕਰ ਸਕਦੇ ਨੇ। ਕੋਵਿਡ-19 ਦੀ ਮਹਾਮਾਰੀ ਤੋਂ ਬਾਅਦ ਖਾਸ ਤੌਰ ਉੱਤੇ ਇਸ ਦੀ ਸ਼ੁਰੂਆਤ ਹੋਈ ਸੀ, ਜਿਸ ਤੋਂ ਬਾਅਦ ਹੁਣ ਤੱਕ ਵੱਡੀ ਗਿਣਤੀ ਲੋਕ ਇਸ ਪਰਮਿਟ ਨੂੰ ਲੈ ਚੁੱਕੇ ਨੇ। ਪਰ ਇਹ ਇੱਕੋ ਵਾਰ ਮਿਲਣ ਵਾਲਾ ਸੀਮਤ ਸਮੇਂ ਦਾ ਓਪਨ ਵਰਕ ਪਰਮਿਟ ਹੁੰਦਾ ਹੈ, ਜਿਸ ਦੇ ਵਿੱਚ ਇਹ ਮੌਕਾ ਦਿੱਤਾ ਜਾਂਦਾ ਹੈ, ਇੱਕ ਤਰ੍ਹਾਂ ਨਾਲ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਮਾਂ ਦਿੱਤਾ ਜਾਂਦਾ ਹੈ ਕਿ ਕਰੀਬ 1 ਸਾਲ ਦਾ ਜੋ ਹੈ ਓਪਨ ਵਰਕ ਪਰਮਿਟ ਦੇ ਦਿੱਤਾ ਜਾਂਦਾ ਹੈ ਕਿ ਉਸ ਸਮੇਂ ਦੇ ਵਿੱਚ ਅੱਗੇ ਕੋਈ ਹੋਰ EMPLOYER ਲੱਭ ਲਿਆ ਜਾਵੇ, ਜੋ ਇਸ ਓਪਨ ਵਰਕ ਪਰਮਿਟ ਦੀ ਤਾਂ ਐਕਸਟੈਂਸ਼ਨ ਨਹੀਂ ਮਿਲਦੀ, ਪਰ ਅੱਗੇ ਨਵੇਂ ਵਰਕ ਪਰਮਿਟ ਦੇ ਵਾਸਤੇ ਅਪਲਾਈ ਕੀਤਾ ਜਾ ਸਕਦਾ ਹੈ ਕੋਈ ਹੋਰ EMPLOYER ਲੱਭ ਕੇ ਜਾਂ ਅੱਗੇ ਹੋਰ LMIA ਲੈ ਕੇ, ਜਿਸ ਸੰਬੰਧੀ ਜੋ ਪ੍ਰਕਿਰਿਆ ਹੈ ਉਸ ਨੂੰ ਸਮਝਾਉਣ ਵਾਸਤੇ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜੋ ਪੂਰੇ ਵਿਸਥਾਰ ਦੇ ਵਿੱਚ ਜਾਣਕਾਰੀ ਵੈਬਸਾਈਟ ਦੇ ਉੱਤੇ ਵੀ ਸਾਂਝੀ ਕੀਤੀ ਗਈ ਹੈ। ਹੁਣ ਜੇਕਰ ਕਿਸੇ EMPLOYER ਦੇ ਕੋਲ ਤੁਸੀਂ ਕੰਮ ਕਰ ਰਹੇ ਹੋ, ਪ੍ਰਵਾਸੀ ਕਾਮੇ ਹੋ, ਤਾਂ ਕੰਮ ਦੇ ਉੱਤੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਨਾਲ ਵਤੀਰਾ ਵਧੀਆ ਨਹੀਂ ਹੋ ਰਿਹਾ, ਤਨਖਾਹ ਸਹੀ ਨਹੀਂ ਮਿਲ ਰਹੀ, ਜਾਂ ਫਿਰ ਜਿਹੜੀਆਂ ਸ਼ਰਤਾਂ ਦੇ ਉੱਤੇ ਤੁਹਾਨੂੰ ਲਿਆਂਦਾ ਗਿਆ ਸੀ ਉਹ ਸ਼ਰਤਾਂ ਪੂਰੀਆਂ ਨਹੀਂ ਹੋ ਰਹੀਆਂ, ਅਜਿਹੇ ਵਿੱਚ ਤੁਸੀਂ ਆਪ ਵੀ ਇਸ ਪਰਮਿਟ ਦੇ ਵਾਸਤੇ ਅਪਲਾਈ ਕਰ ਸਕਦੇ ਹੋ, ਜਿਸ ਦੀ ਕਿ ਇਮੀਗ੍ਰੇਸ਼ਨ ਵਿਭਾਗ ਨੇ ਆਪਣੀ ਵੈਬਸਾਈਟ ਦੇ ਉੱਤੇ ਨਾ ਸਿਰਫ ਇੰਗਲਿਸ਼ ਸਗੋਂ ਕਈ ਭਾਸ਼ਾਵਾਂ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੋਈ ਹੈ, ਜਿਸ ਵਿੱਚ ਹਿੰਦੀ ਤੇ ਪੰਜਾਬੀ ਦੇ ਵਿੱਚ ਵੀ ਸਾਰੀ ਜਾਣਕਾਰੀ ਮੌਜੂਦ ਹੈ। ਜਿਸ ਵਿੱਚ ਜਿਵੇਂ ਕਿ ਇਸ ਸ਼ੁਰੂਆਤ ਹੈ ਉਸ ਵਿੱਚ ਤਾਂ ਕਿਹਾ ਜਾਂਦਾ ਹੈ, ਜਦੋਂ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਇਸ ਨੂੰ ਦੇਖੋਗੇ ਕਿ ਜੇਕਰ ਤੁਹਾਡੇ ਨਾਲ ਬੇਹੱਦ ਖਰਾਬ ਕੋਈ ਵਤੀਰਾ ਹੋ ਰਿਹਾ ਕੰਮ ਵਾਲੀ ਥਾਂ ਦੇ ਉੱਤੇ, ਤਾਂ ਅਜਿਹੇ ਵਿੱਚ ਜ਼ਰੂਰੀ ਹੈ ਤਾਂ ਤੁਰੰਤ ਤੁਸੀਂ ਉਸਦੀ ਸ਼ਿਕਾਇਤ ਕਰੋ ਤੇ ਜੇਕਰ ਕੋਈ ਐਮਰਜੈਂਸੀ ਦੀ ਸਿਚੁਏਸ਼ਨ ਹੋਵੇ, ਸਥਿਤੀ ਹੋਵੇ, ਤਾਂ ਤੁਸੀਂ 911 ਤੇ ਫੋਨ ਕਰੋ, ਜਿਸ ਦੀ ਪੂਰੀ ਜਾਣਕਾਰੀ ਮੌਜੂਦ ਹੈ ਤੇ ਵਰਕ ਪਰਮਿਟ ਹੈ ਕੀ, ਕੌਣ ਅਪਲਾਈ ਕਰ ਸਕਦਾ ਹੈ, ਇਸ ਦੀ ਸਾਰੀ ਜਾਣਕਾਰੀ ਮੌਜੂਦ ਹੈ। ਤੇ ਜਦੋਂ ਕੋਈ ਇਸ ਨੂੰ ਅਪਲਾਈ ਕਰ ਦਿੰਦਾ ਹੈ ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਵੇਂ ਕਿ ਹੁਣ ਪੰਜਾਬੀ ਭਾਸ਼ਾ ਦੇ ਵਿੱਚ ਵੀ ਇਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇੱਕ PDF file ਹੈ ਜਿਸ ਵਿੱਚ ਇੱਕ ਇੱਕ ਕਰਕੇ ਸਾਰੀ ਜਾਣਕਾਰੀ ਮੌਜੂਦ ਹੈ ਕਿ ਇਸ ਵਾਸਤੇ ਯੋਗ ਕੌਣ ਕੌਣ ਨੇ ਜੋ ਵਰਕ ਪਰਮਿਟ ਦੇ ਉੱਤੇ, ਕਲੋਜ਼ਡ ਵਰਕ ਪਰਮਿਟ ਦੇ ਉੱਤੇ ਹੋਣ, ਪਰ ਅਜਿਹੇ ਵਿੱਚ ਉਹਨਾਂ ਦੇ ਨਾਲ ਕੋਈ ਖਰਾਬ ਵਤੀਰਾ ਹੋ ਰਿਹਾ ਹੋਵੇ, ਉਹ ਖਰਾਬ ਮਾਹੌਲ ਦੇ ਸ਼ਿਕਾਰ ਹੋਣ, ਤਾਂ ਉਹਨਾਂ ਨੂੰ ਕੋਈ ਵੀ ਆਪਣੇ ਆਪ ਨਾਲ ਕੰਪਰੋਮਾਈਜ਼ ਕਰਕੇ ਜਾਂ ਫਿਰ ਜੋ ਮਾੜੀ ਸਥਿਤੀ ਦੇ ਵਿੱਚ ਰਹਿ ਕੇ ਹੀ ਕੰਮ ਕਰਨ ਦੀ ਲੋੜ ਨਹੀਂ ਹੈ, ਸਗੋਂ ਉਸ ਵਿੱਚੋਂ ਨਿਕਲ ਸਕਦੇ ਨੇ, ਜਿਸ ਵਾਸਤੇ ਹੀ ਓਪਨ ਵਰਕ ਪਰਮਿਟ ਹੈ। ਜਿਸ ਦੇ ਵਿੱਚ ਜਦੋਂ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ, ਉਸ ਵਿੱਚ ਜਦੋਂ ਦੇਖ ਸਕਦੇ ਹੋ ਪੰਜਾਬੀ ਵਿੱਚ ਲਿਖਿਆ ਹੋਇਆ ਕਿ ਮੈਨੂੰ ਕਿਹੜੇ ਦਸਤਾਵੇਜ਼ ਪ੍ਰਦਾਨ ਕਰਨ ਦੀ ਲੋੜ ਹੈ। ਜਦੋਂ ਤੁਸੀਂ ਇਸ ਪਰਮਿਟ ਦੇ ਵਾਸਤੇ ਅਪਲਾਈ ਕਰਨਾ ਹੈ, ਵੈਬਸਾਈਟ ਦੇ ਉੱਤੇ ਹੀ ਲਿਖਿਆ ਹੋਇਆ ਹੈ ਜਿੱਥੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ ਅੱਗੇ ਜਾ ਕੇ ਲਿੰਕ ਦੇ ਉੱਤੇ, ਤਾਂ ਤੁਸੀਂ ਨਾਲ ਕਿਹੜੇ ਜਿਹੜੇ ਪੇਪਰ ਨੇ ਉਹ ਲਾਉਣੇ ਨੇ, ਜਿਸ ਨਾਲ ਜੋ ਇਮੀਗ੍ਰੇਸ਼ਨ ਵਿਭਾਗ ਨੂੰ ਤੁਸੀਂ ਦੱਸਣਾ ਹੈ ਕਿ ਤੁਹਾਡੇ ਨਾਲ ਕੁਝ ਅਜਿਹਾ ਵਤੀਰਾ ਹੋ ਰਿਹਾ ਹੈ ਤੇ ਤੁਸੀਂ ਇਹ ਪਰਮਿਟ ਲੈਣਾ ਚਾਹੁੰਦੇ ਹੋ। ਜਿਸ ਦੇ ਵਿੱਚ ਜਿਵੇਂ ਸ਼ੁਰੂਆਤ ਵਿੱਚ ਦੱਸਿਆ ਗਿਆ ਹੈ ਕਿ ਜੋ ਮਾੜਾ ਵਤੀਰਾ ਹੋ ਰਿਹਾ ਹੋਵੇ ਉਸ ਦੀ ਪੂਰੀ ਸਥਿਤੀ ਦੇ ਬਾਰੇ ਤੁਸੀਂ ਇੱਕ ਚਿੱਠੀ ਲਿਖਣੀ ਹੈ। ਉਸ ਦੇ ਵਿੱਚ ਤੁਸੀਂ ਸਾਰਾ ਲਿਖਣਾ ਹੈ ਕਿ ਤੁਹਾਡੇ ਨਾਲ ਕਿਹੋ ਜਿਹਾ ਵਤੀਰਾ ਹੋ ਰਿਹਾ ਹੈ, ਕਿਉਂ ਤੁਸੀਂ ਇਸ ਵਾਸਤੇ ਅਪਲਾਈ ਕਰ ਰਹੇ ਹੋ, ਕਿ ਤੁਸੀਂ ਵਲਨਰੇਬਲ ਕਿਉਂ ਹੋ, ਜਿਸ ਤੇ ਕਿ ਤੁਸੀਂ ਉਸ ਦੇ ਵਿੱਚ ਚੰਗੀ ਤਰ੍ਹਾਂ ਡਿਟੇਲ ਲਿਖਣੀ ਹੈ, ਜਿਸ ਦੇ ਵਿੱਚ ਨਾਲ ਤੁਸੀਂ ਸਬੂਤ ਵੀ ਲਾ ਸਕਦੇ ਹੋ ਕਿ ਜਦੋਂ ਤੁਸੀਂ ਇਸ ਮਾੜੇ ਵਤੀਰੇ ਚੋਂ ਲੰਘ ਰਹੇ ਸੀ, ਤੁਸੀਂ ਕਿਸੇ ਸੰਸਥਾ ਤੋਂ ਉਸ ਸਮੇਂ ਮਦਦ ਵੀ ਲਈ ਹੈ, ਜਾਂ ਫਿਰ ਤੁਸੀਂ ਆਪਣੇ ਡਾਕਟਰ ਕੋਲ ਗਏ ਹੋਵੋ ਕਿ ਤੁਹਾਡੇ ਨਾਲ ਕੋਈ ਮਾਨਸਿਕ ਪੱਧਰ ਦੇ ਉੱਤੇ ਜਾਂ ਫਿਰ ਸਰੀਰਕ ਤੌਰ ਦੇ ਉੱਤੇ ਕੋਈ ਸੱਟ ਆਈ ਹੋਵੇ, ਅਜਿਹੇ ਵਿੱਚ ਡਾਕਟਰ ਕੋਲ ਗਏ ਹੋਵੇ ਤਾਂ ਤੁਸੀਂ ਡਾਕਟਰ ਦਾ ਲੈਟਰ ਵੀ ਨਾਲ ਲਾ ਸਕਦੇ ਹੋ, ਜਾਂ ਫਿਰ ਤੁਸੀਂ ਪੁਲਿਸ ਕੋਲ ਜਾ ਕੇ ਜਾਂ ਕਿਸੇ ਇਨਫੋਰਸਮੈਂਟ ਏਜੰਸੀ ਕੋਲ ਜਾ ਕੇ ਆਪਣੇ EMPLOYER ਦੀ ਸ਼ਿਕਾਇਤ ਕੀਤੀ ਹੋਵੇ, ਉਸ ਸ਼ਿਕਾਇਤ ਦੀ ਕਾਪੀ ਨਾਲ ਲਾ ਸਕਦੇ ਹੋ ਤੇ ਹੋਰ ਸਹਾਇਕ ਸਮੱਗਰੀ ਜਿਵੇਂ ਕਿ ਈਮੇਲਸ ਦੀਆਂ ਕਾਪੀਆਂ ਜਾਂ ਤੁਹਾਡੇ ਕੋਲ ਕੋਈ ਗਵਾਹ ਮੌਜੂਦ ਹੋਵੇ ਜੋ ਦੱਸ ਸਕੇ ਕਿ ਹਾਂ ਤੁਹਾਡੇ ਨਾਲ ਕੰਮ ਦੇ ਉੱਤੇ ਖਰਾਬ ਵਤੀਰਾ ਹੋ ਰਿਹਾ ਸੀ, ਜਾਂ ਫਿਰ ਇਹੋ ਜਿਹੇ ਹਾਲਾਤ ਨੇ ਕਿ ਤੁਸੀਂ ਉੱਥੇ ਕੰਮ ਨਹੀਂ ਕਰ ਸਕਦੇ, ਜਾਂ ਕੋਈ ਹੋਰ ਤਸਵੀਰਾਂ ਹੋਣ ਤੁਸੀਂ ਨਾਲ ਲਾ ਸਕਦੇ ਹੋ। ਤੁਸੀਂ ਆਪਣੇ ਪਾਸਪੋਰਟ ਦੀ ਇੱਕ ਨਾਲ ਕਾਪੀ ਲਾਉਣੀ ਹੈ, ਇੱਕ ਡਿਜੀਟਲ ਫੋਟੋ ਲਾਉਣੀ ਹੈ ਤੇ ਆਪਣੇ ਵਿਆਹ ਤੇ ਜਨਮ ਸਰਟੀਫਿਕੇਟ ਦੇ ਜੋ ਪੇਪਰ ਨੇ ਉਹ ਵੀ ਲਾਉਣੇ ਨੇ, ਜੇਕਰ ਤੁਹਾਡੇ ਨਾਲ ਤੁਹਾਡਾ ਪਾਰਟਨਰ ਜਾਂ ਤੁਹਾਡਾ ਪਰਿਵਾਰਕ ਮੈਂਬਰ ਵੀ ਮੌਜੂਦ ਹੈ, ਜਿਸ ਨੂੰ ਵੀ ਨਾਲ ਹੀ ਅੱਗੇ ਜੋ ਪਰਮਿਟ ਹੈ ਮਿਲ ਜਾਂਦਾ ਹੈ। ਜੋ ਅੱਗੇ ਤੁਸੀਂ ਜਾਂ ਫਿਰ ਇਸ ਵਾਸਤੇ ਜਦੋਂ ਉਹਨਾਂ ਦਾ ਓਪਨ ਵਰਕ ਪਰਮਿਟ ਹੋਵੇ, ਜੋ ਪਾਰਟਨਰ ਹੋਵੇ ਤੁਹਾਡਾ, ਉਸ ਦਾ ਅਪਲਾਈ ਕਰਨਾ ਹੋਵੇ ਤਾਂ ਇਸ ਆਧਾਰ ਦੇ ਉੱਤੇ ਉਸ ਨੂੰ ਵੀ ਮਿਲ ਸਕਦਾ ਹੈ। ਤੇ ਜਦੋਂ ਤੁਸੀਂ ਅਰਜ਼ੀ ਦੇ ਦਿੰਦੇ ਹੋ ਤਾਂ 5 ਬਿਜ਼ਨਸ ਡੇਜ਼ ਦੇ ਵਿੱਚ ਤੁਹਾਡੇ ਨਾਲ ਸੰਪਰਕ ਕੀਤਾ ਜਾਂਦਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ। ਕੁਝ ਨਾ ਕੁਝ ਕੋਈ ਲੈਟਰ ਜਾਂ ਕੁਝ ਨਾ ਕੁਝ ਤੁਹਾਨੂੰ ਭੇਜਿਆ ਜਾਵੇਗਾ 5 ਬਿਜ਼ਨਸ ਡੇਜ਼ ਦੇ ਵਿੱਚ, ਤੇ ਇਸ ਦੇ ਨਾਲ ਹੀ ਤੁਹਾਡੀ ਇੰਟਰਵਿਊ ਵੀ ਹੋ ਸਕਦੀ ਹੈ। ਇਸ ਦੌਰਾਨ ਇੰਟਰਵਿਊ ਵੀ ਆ ਸਕਦੀ ਹੈ। ਤੇ ਜਦੋਂ ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਵੀ ਇਮੀਗ੍ਰੇਸ਼ਨ ਵਿਭਾਗ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ ਤੇ ਇਸ ਦੇ ਨਾਲ ਹੀ ਜਾਣਕਾਰੀ ਜੋ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇੱਥੇ ਦਿੱਤੀ ਜਾ ਰਹੀ ਹੈ, ਉਸ ਦੇ ਵਿੱਚ ਮੁੱਖ ਤੌਰ ਉੱਤੇ ਜਿਵੇਂ ਤੁਸੀਂ ਆਫਟਰ you apply ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਨਸਪੈਕਸ਼ਨ ਦੀ ਗੱਲ ਆਉਂਦੀ ਹੈ ਕਿ ਜਦੋਂ ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਤੁਹਾਡੇ EMPLOYER ਦੀ ਜੋ ਤੁਹਾਡੀ ਕੰਮ ਵਾਲੀ ਥਾਂ ਹੈ, ਉੱਥੇ ਇਨਸਪੈਕਸ਼ਨ ਹੋ ਸਕਦੀ ਹੈ ਤੇ ਜਿੱਥੇ ਕਿ ਜੋ ਅਧਿਕਾਰੀਆਂ ਦੇ ਵੱਲੋਂ ਇਹ ਜਾਂਚਿਆ ਜਾਂਦਾ ਹੈ ਕਿ ਜਿਨ੍ਹਾਂ ਸ਼ਰਤਾਂ ਦੇ ਆਧਾਰ ਤੇ LMIA approve ਹੋਈਆਂ ਸਨ ਕਿ ਉਹ EMPLOYER ਉੱਥੇ ਪ੍ਰਵਾਸੀ ਕਾਮਿਆਂ ਨੂੰ ਕੰਮ ਉੱਤੇ ਰੱਖ ਸਕਦਾ ਹੈ, ਕੀ ਉਹਨਾਂ ਸ਼ਰਤਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੂਰੀ ਇਨਸਪੈਕਸ਼ਨ ਹੋ ਸਕਦੀ ਹੈ। ਤਾਂ ਇਸ ਦੇ ਨਾਲ ਹੀ ਇੱਥੇ ਵੀ ਜਿਵੇਂ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਹਾਡਾ ਅਪਰੂਵਲ ਆ ਜਾਂਦਾ ਓਪਨ ਵਰਕ ਪਰਮਿਟ ਦਾ ਜੋ ਵਲਨਰੇਬਲ ਕਾਮਿਆਂ ਦੇ ਵਾਸਤੇ ਹੁੰਦਾ ਹੈ, ਤਾਂ ਜੋ ਇਮੀਗ੍ਰੇਸ਼ਨ ਵਿਭਾਗ ਹੈ ਉਹ ਤੁਹਾਨੂੰ ਜਾਣਕਾਰੀ ਦੇਣ ਲਈ ਵੀ ਕਹਿ ਸਕਦਾ ਹੈ ਤਾਂ ਕਿ ਜੋ ਤੁਹਾਡਾ ਸਾਬਕਾ EMPLOYER ਹੈ ਉਸ ਦੀ ਇਨਸਪੈਕਸ਼ਨ ਹੋ ਸਕੇ। ਪਰ ਇੱਥੇ ਇਹ ਵੀ ਹੈ ਕਿ ਲਾਜ਼ਮੀ ਨਹੀਂ ਹੈ ਕਿ ਤੁਸੀਂ ਉਸ ਬਾਰੇ ਕੋਈ ਜਾਣਕਾਰੀ ਸਾਂਝੀ ਕਰਨੀ ਹੀ ਹੈ। You don't have to give us information. This choice is yours. ਯਾਨੀ ਕਿ ਤੁਹਾਡੀ ਚੋਣ ਹੈ ਕਿ ਤੁਸੀਂ ਜੋ EMPLOYER ਦੇ ਬਾਰੇ ਆਪਣੇ ਜਾਣਕਾਰੀ ਦੇਣੀ ਹੈ ਜਾਂ ਨਹੀਂ। ਇਸ ਵਿੱਚ ਕੋਈ ਜਬਰੀ ਤੁਹਾਨੂੰ ਨਹੀਂ ਕਹਿ ਸਕਦਾ ਕਿ ਤੁਸੀਂ ਉਸ ਬਾਰੇ ਇਨਫੋਰਮੇਸ਼ਨ ਸਾਂਝੀ ਕਰਨੀ ਹੀ ਹੈ। ਤੇ ਇਸ ਦੇ ਨਾਲ ਹੀ ਇਹ ਵੀ ਦੱਸਿਆ ਗਿਆ ਕਿ ਜੋ ਇਨਸਪੈਕਸ਼ਨ ਹੈ ਉਹ ਕਦੀ ਵੀ ਹੋ ਸਕਦੀ ਹੈ ਆਫਟਰ, ਯਾਨੀ ਕਿ ਤੁਹਾਨੂੰ ਜਦੋਂ ਓਪਨ ਵਰਕ ਪਰਮਿਟ ਮਿਲ ਜਾਂਦਾ ਹੈ ਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਪਰਿਵਾਰਕ ਮੈਂਬਰ ਦਾ ਵੀ ਜੇਕਰ ਤੁਹਾਡੇ ਨਾਲ ਹੋਵੇ, ਅੱਗੇ ਓਪਨ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ।